ਇਹ ਸਿੱਖ ਪਰਿਵਾਰ ਦੀ ਧੀ ਆ ਜੀ, ਸੁਮਨਪ੍ਰੀਤ ਕੌਰ ਇਸ ਦਾ ਨਾਮ ਆ।
3 ਲੱਖ ਲੋਕਾਂ ਨੇ ਵੀਡੀਓ ਦੇਖ ਲਈ ਤੇ ਕਿਸੇ ਨੇ ਮਦਦ ਨਹੀਂ ਭੇਜੀ ਤੁਹਾਨੂੰ ਹੁਣ ਤੱਕ? ਤੇ ਜਿਹੜੇ ਇੰਟਰਵਿਊ ਕਰਕੇ ਗਏ, ਉਹਨਾਂ ਨੇ ਕੋਈ ਮਦਦ ਕੀਤੀ ਕਿ ਨਹੀਂ?
ਨਹੀਂ, ਉਹਨਾਂ ਨੇ ਨਹੀਂ ਕੀਤੀ।
ਹੁਣ ਉਹਦੇ ਚੋਂ ਕਹਿ ਰਹੇ ਹੋ ਸਿੱਖਾਂ ਦੀ ਕੁੜੀ ਦਾ ਇਲਾਜ ਨਹੀਂ ਹੋ ਰਿਹਾ, ਮੈਨੂੰ ਬੜਾ ਬੁਰਾ ਫੀਲ ਹੋਇਆ। ਅੱਜ ਕੱਲ ਚੈਨਲਾਂ ਦਾ ਚੱਲਣਾ ਔਖਾ ਹੋਇਆ ਪਿਆ, ਮੈਨੂੰ ਪਤਾ ਕਿਉਂਕਿ ਮੇਰਾ ਵੀ ਇੱਕ ਚੈਨਲ ਹੈ। ਪਰ ਮਰੀਜ਼ ਦੇ ਮਾਮਲੇ ਦੇ ਵਿੱਚ ਨਾ ਇੱਕ ਵਾਰੀ ਪੱਤਰਕਾਰ ਵੀਰ ਇੰਟਰਵਿਊ ਕਰਨ ਤੋਂ ਪਹਿਲਾਂ ਮੇਰੇ ਕੋਲ ਆ ਜਾਓ। ਕੌਣ ਮਰੀਜ਼, ਕੌਣ ਤੁਹਾਡਾ?
ਉਹ ਗੱਡੀ 'ਚ ਪਈ।
ਕੀ ਲੱਗਦੇ ਕੀ ਇਹਨਾਂ ਦੇ?
ਮੈਂ ਡੈਡੀ ਹੈ, ਮਾਤਾ।
ਮੰਮੀ ਆ ਜੀ।
ਕਿੰਨੀ ਉਮਰ ਕਿੰਨੀ ਹੈ ਬੱਚੀ ਦੀ?
ਮੇਰੀ ਇਹ 25 ਸਾਲ।
ਕੀ ਹੋਇਆ ਕੀ ਉਹਨੂੰ?
ਉਹਨੂੰ ਜੀ ਗੁਰਦਿਆਂ ਦਾ ਤੇ ਕਿਡਨੀ ਦਾ ਜੀ।
ਤੁਹਾਡੀ ਇੰਟਰਵਿਊ ਵੀ ਹੋਈ ਸੀ ਕੱਲ, ਉਹੀ ਹੋ ਸੀ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਹ ਜਿਹੜਾ ਮੁੰਡਾ ਇੰਟਰਵਿਊ ਕਰਕੇ ਆਇਆ ਸੀ?
ਹਾਂਜੀ ਹਾਂਜੀ।
ਕੀ ਕਹਿੰਦੇ ਡਾਕਟਰ? ਕਿੱਥੇ ਕਿੱਥੋਂ ਚੈੱਕ ਕਰਾਇਆ? ਬੈਠੋ, ਰਿਪੋਰਟਾਂ ਹੈਗੀਆਂ ਤੇ ਕੋਈ ਦਿਖਾਓ।
ਅਸੀਂ ਜੀ ਇਹਦੀ ਡਾਕਟਰ ਪਹਿਲਾਂ ਜੀ ਸਰਕਾਰੀ 'ਚ ਬਹੁਤ ਕਰਾਇਆ ਇਲਾਜ।
ਤੇ ਇਹ ਕੁੜੀ ਬਿਮਾਰ ਕਦੋਂ ਦੀ ਹੈ?
ਜੀ 4 ਸਾਲ ਹੋ ਗਏ ਜੀ।
ਗੱਡੀ ਅੱਗੇ ਲਿਆਓ ਮਾੜੀ ਜੀ, ਤੇ ਕਦੀ ਗੱਡੀ ਲਿਆਓ।
ਜਾਂ ਕਰੀ
ਤੇ ਤੁਸੀਂ 4 ਸਾਲ ਤੋਂ ਇਲਾਜ ਨਹੀਂ ਕਰਾਇਆ ਕਿਤੋਂ?
ਘਰੋਂ
ਵੀਰ ਜੀ, ਅਸੀਂ ਸਰਕਾਰੀ 'ਚ ਪਹਿਲਾਂ 2 ਸਾਲ ਫਿਰਦੇ ਰਹੇ, ਫਿਰ ਹੁਣ ਅਸੀਂ ਜੀ ਜਗਰਾਵੀਂ ਵੀ ਗਏ, ਸੁਧਾਰ ਵੀ, ਇੱਥੇ ਲੁਧਿਆਣੇ ਵੀ ਆਏ ਸੀ ਜੀ।
ਕਿੱਥੇ ਕਿੱਥੇ ਗਏ ਸੀ ਤੁਸੀਂ? ਤੇ ਉਹਦੀ ਪਰਚੀਆਂ ਕਿੱਥੇ? ਇਹ ਤਾਂ ਕੱਲੀਆਂ ਬਲੱਡ ਰਿਪੋਰਟਾਂ।
ਵੀਰੇ, ਮੀਂਹ ਕਦੋਂ ਪੈਂਦੇ ਸੀ ਪੁਰਾਣੀਆਂ, ਅਸੀਂ ਘਰੇ ਆਪਦੇ ਪਿੰਡ ਲੈ ਗਏ ਜੀ।
ਵੀਰ ਜੀ, ਅਸੀਂ ਨਾ ਮੀਂਹ ਬਾਹਲੇ ਪੈਂਦੇ ਸੀ, ਕੁੜੀ ਬਿਮਾਰ ਹੋ ਗਈ ਜੀ, ਅਸੀਂ ਲਿਆਂਦੀ ਇੱਥੇ ਜੀ।
ਬਟ ਤੁਹਾਡੀ ਬੇਟੀ ਹੈ?
ਹਾਂਜੀ।
ਹਾਂਜੀ, ਅਸੀਂ ਇੱਥੇ ਲਿਆਂਦੀ ਤੇ
ਉਹ ਮੀਂਹ ਦੇ ਵਿੱਚ ਚੋਣ ਲੱਗ ਗਿਆ ਜੀ ਘਰ, ਉਹ ਵਿੱਚ ਖਰਾਬ।
ਉਹ ਸਾਰਾ।
ਤੁਸੀਂ ਪਿਤਾ ਜੀ ਹੋ ਬੱਚੀ ਦੇ?
ਹਾਂਜੀ।
ਹਾਂਜੀ ਹਾਂਜੀ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਦਿਹਾੜੀ ਵੀਰੇ।
ਤੇ ਬੱਚੀ ਦਾ ਨਾਮ ਕੀ ਹੈ?
ਸੁਮਨਪ੍ਰੀਤ ਜੀ।
ਉਹ ਜਿਹੜੀ ਇੰਟਰਵਿਊ ਪਾਈ ਉਹਨਾਂ ਨੇ ਸਿੱਖਾਂ ਦੀ ਕੁੜੀ ਇਦਾਂ ਦੀ ਕੁਛ, ਤੇ ਇੰਟਰਵਿਊ ਤੋਂ ਬਾਅਦ ਕੋਈ ਫੋਨ ਆਏ ਨਹੀਂ?
ਹਾਂਜੀ ਹਾਂਜੀ।
ਤੁਹਾਡੇ ਵੀ ਆਈ ਬਹੁਤ, ਉਹ ਤਿੰਨ ਚਾਰ ਫੋਨ ਊਂ ਆਏ ਵਿੱਚ, ਊਂ ਲੋਕਾਂ ਦੇ ਆਈ ਜਾਂਦੇ।
ਆਈ ਸੀ, ਤੁਹਾਡਾ ਆਇਆ ਸੀ।
ਤੇ ਜਿਹੜੇ ਇੰਟਰਵਿਊ ਕਰਕੇ ਗਏ, ਉਹਨਾਂ ਨੇ ਕੋਈ ਮਦਦ ਕੀਤੀ ਕਿ ਨਹੀਂ?
ਨਹੀਂ, ਉਹਨਾਂ ਨੇ ਨਹੀਂ ਕੀਤੀ। ਅਸੀਂ ਤਾਂ ਜੀ ਕੁੜੀ ਦਾ ਇਲਾਜ ਹੋ ਜਾਏ ਵੀਰ ਜੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ
ਤੇ ਡਾਕਟਰ ਕੀ ਕਹਿੰਦੇ, ਇਹਨਾਂ ਨੂੰ ਦਿੱਕਤ ਕੀ ਹੈ?
ਵੀ। ਬਸ ਡਾਕਟਰਾਂ ਨੇ ਕਹਿ ਦਿੱਤਾ ਫੇਫੜਿਆਂ ਦੇ ਫੇਫੜਿਆਂ ਦੇ ਪੈ ਗਿਆ, ਕਹਿੰਦਾ ਫੇਫੜੇ ਦੇ
ਜੀ ਆਹੀ ਗੁਰਦਿਆਂ ਦੀ ਤੇ ਜੀ।
ਇਹ ਸਿੱਖ ਪਰਿਵਾਰ ਦੀ ਧੀ।
ਖਰਾਬ ਆ, ਕਿਡਨੀ ਖਰਾਬ ਆ। ਬਸ ਫਿਰ ਕਹਿੰਦੇ ਇਹਨੂੰ, ਕਹਿੰਦੇ ਉਹਦੇ 5000 ਰੁਪਈਆ ਰੋਜ਼ ਦਾ ਲੱਗੂਗਾ ਤੁਹਾਡਾ, ਉਹਦੇ ਪਾ ਦਿੰਦੇ ਆ।
ਓਏ ਇਹ ਸਿੱਖ ਪਰਿਵਾਰ ਦੀ ਧੀ ਆ ਜੀ, ਸੁਮਨਪ੍ਰੀਤ ਕੌਰ ਇਸ ਦਾ ਨਾਮ ਆ।
ਆਹ ਪੇਸ਼ੈਂਟ।
ਲਗਭਗ 3
ਹਾਂਜੀ ਹਾਂਜੀ
ਹਾਂਜੀ ਜੀ, ਕੱਲ੍ਹ ਬਹੁਤ ਬੁਰਾ ਹਾਲ ਸੀ ਵੀਰ ਜੀ।
ਸਾਲ ਹੋ ਗਏ ਮੰਜੇ ਤੇ ਪਈ ਆ, ਪਰਿਵਾਰ ਵੀ ਹੁਣ ਇੰਨਾ ਸਮਰੱਥ। ਇਹ ਸਿੱਖ ਪਰਿਵਾਰ ਦੀ ਧੀ ਆ ਜੀ, ਸੁਮਨਪ੍ਰੀਤ ਕੌਰ ਇਸ ਦਾ ਨਾਮ ਆ। ਲਗਭਗ 3 ਸਾਲ ਹੋ ਗਏ ਮੰਜੇ ਤੇ ਪਈ ਆ, ਪਰਿਵਾਰ ਵੀ ਹੁਣ ਇੰਨਾ ਸਮਰੱਥ ਨਹੀਂ ਹੈਗਾ ਜਿਹੜਾ ਇਸ
ਤੇ ਜਿਹੜੇ ਲੋਕਾਂ ਨੇ ਇੰਨਿਆਂ ਨੇ ਇੱਥੇ ਕਮੈਂਟ ਕੀਤੇ ਆ ਵੀਡੀਓ ਦੇ, ਮਤਲਬ 1400 ਲੋਕਾਂ ਨੇ ਤਾਂ ਕਮੈਂਟ ਕਰਤਾ, 5000 ਲੋਕਾਂ ਨੇ ਸ਼ੇਅਰ ਕਰਤਾ,
ਹਾਂਜੀ ਹਾਂਜੀ।
ਹਾਂਜੀ।
ਤੇ ਇਹਦੇ ਚੋਂ ਹੁਣ ਤੱਕ 3 ਲੱਖ ਲੋਕਾਂ ਨੇ ਵੀਡੀਓ ਦੇਖ ਲਈ ਤੇ ਕਿਸੇ ਨੇ ਮਦਦ ਨਹੀਂ ਭੇਜੀ ਤੁਹਾਨੂੰ ਹੁਣ ਤੱਕ?
ਭੇਜ ਵੀਰੇ, ਇੱਕ ਜਲੰਧਰ ਦੇ ਮੁੰਡੇ
ਇਹ ਦੋ ਜਣਿਆਂ ਨੇ ਕੀਤੀ ਹੈ।
ਕਿੰਨੇ? ਦੇਖੋ ਮੈਂ ਤੁਹਾਡੀ ਮਦਦ ਸਾਰੀ ਕਰੂੰਗਾ,
ਹਾਂ,
ਹਾਂਜੀ
ਹਨਾ?
ਸੱਚ ਬੋਲਾਂਗੇ ਵੀਰੇ।
ਮੇਰੇ ਕੋਲ ਵੀ ਦੇਖੋ ਵੀਡੀਓ ਬਣ ਰਹੀ ਹੈ, ਮੈਂ ਤੁਹਾਡੀ ਮਦਦ ਸਾਰੀ ਕਰੂੰਗਾ, ਜਿੰਨਾ ਖਰਚਾ ਮੈਂ ਕਰੂੰਗਾ, ਪਰ ਮੇਰੇ ਨਾਲ ਕੋਈ ਝੂਠ ਨਹੀਂ ਬੋਲਣਾ।
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ,
ਵੀਰੇ,
ਤੁਸੀਂ ਸ਼ਰਾਬ ਪੀਂਦੇ ਹੋ?
ਨਹੀਂ ਜੀ।
ਨਹੀਂ ਨਹੀਂ ਨਾ
ਬਿਲਕੁਲ ਵੀ ਨਹੀਂ?
ਆ ਵੀ ਬਿਮਾਰ ਰਹਿੰਦੇ ਆ ਜੀ।
ਵੀਰੇ, ਮੈਨੂੰ ਵੀ ਪੇਟ ਤੋਂ ਇੱਕ ਨਾ।
ਕਿੰਨੇ ਕੁ ਪੈਸੇ ਆ ਗਏ ਹੁਣ ਤੱਕ ਤੁਹਾਨੂੰ?
ਵੀਰੇ, 3000 ਰੁਪਈਆ ਆਇਆ, ਇੱਕ ਜਲੰਧਰ ਦੇ ਮੁੰਡੇ ਨੇ ਪਾਇਆ 2000 ਰੁਪਈਆ।
ਹਜੇ ਤਾਂ ਜੀ।
ਬਸ
ਹਾਂਜੀ।
ਹਾਂਜੀ।
ਹੁਣ ਤੁਸੀਂ ਕਿਸੇ ਕੋਲ ਪੈਸੇ ਨਹੀਂ ਲੈਣੇ।
ਨਹੀਂ, ਹਾਂਜੀ।
ਠੀਕ ਹੈ।
ਜਦੋਂ ਤੁਹਾਡੀ ਮੇਰੇ ਵੱਲੋਂ ਇਲਾਜ ਹੋਣਾ ਬੰਦ ਹੋ ਗਿਆ ਜਾਂ ਤੁਹਾਡੀ ਮਦਦ ਨਾ ਹੋਈ, ਫਿਰ ਤੁਸੀਂ ਪੈਸੇ ਲੈਣੇ।
ਠੀਕ।
ਠੀਕ ਹੈ।
ਜਦੋਂ ਤੱਕ ਤੁਹਾਡੀ ਅਸੀਂ ਬਾਂਹ ਫੜ ਰਹੇ ਹਾਂ, ਤੁਹਾਡਾ ਕਾਰਡ ਬਣਾ ਰਹੇ ਹਾਂ ਤੁਹਾਨੂੰ। ਆਹ ਗੱਡੀ ਕਿਹਦੀ ਹੈ?
ਇਹ ਵੀ ਕਿਸੇ ਦੀ ਮੰਗ ਕੇ ਲੈ ਕੇ।
ਤੁਸੀਂ ਲੈ ਕੇ ਆਏ ਹੋ?
ਹਾਂਜੀ।
ਹਾਂਜੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਗਵਾਂਢ।
ਮੈਂ ਉੱਦਾਂ ਗਵਾ ਆਸ ਗੁਆਂਢ ਚ ਚਾਚੇ ਤਾਇਆਂ ਚੋਂ ਹੀ ਆ।
ਚਾਚੇ ਦਾ ਮੁੰਡਾ ਇੱਕ ਵਾਰ।
ਆਹ ਬੰਦਾ ਮੇਰਾ ਵਾਕਫ ਹੈ, ਇਹਦੇ ਕਰਕੇ ਮੈਂ ਤੁਹਾਡਾ ਭਾਜੀ ਇਹਨਾਂ ਦੇ ਇਲਾਜ ਦੀ ਸਾਰੀ ਜ਼ਿੰਮੇਵਾਰੀ ਆਪਾਂ ਚੱਕਾਂਗੇ।
ਹਾਂਜੀ ਜੀ।
ਬਸ ਇੱਕ ਸ਼ਰਤ ਹੈ ਕਿ ਜਿੱਥੇ ਇਹਨਾਂ ਨੂੰ ਮੈਂ ਭੇਜੂੰਗਾ, ਕਾਰਡ ਬਣਾ ਕੇ ਦਊਂਗਾ ਆਪਣਾ, ਇਹਨਾਂ ਨੂੰ ਕੋਈ ਦਿੱਕਤ ਆਵੇ ਇੱਕ ਬੰਦਾ ਮੈਨੂੰ ਇੱਥੇ ਆ ਕੇ ਮਿਲ ਲਵੇ। ਇਹਨਾਂ ਦਾ ਧੁਰ ਤੱਕ ਇਲਾਜ ਸਾਰਾ ਫ੍ਰੀ ਕਰਾਵਾਂਗੇ ਅਸੀਂ, ਕੋਈ ਧੇਲੀ ਨਹੀਂ ਲੱਗੂਗੀ ਇਹਨਾਂ ਦੀ ਕੋਲੋਂ। ਇਹਨਾਂ ਦੀ ਇੰਟਰਵਿਊ ਹੋ ਚੁੱਕੀ ਬਹੁਤ ਵਾਇਰਲ, ਉਹ ਇੰਟਰਵਿਊ ਕਰਕੇ ਇਹ ਨਾ ਹੋਵੇ ਲੋਕਾਂ ਤੋਂ ਵੀ ਪੈਸੇ ਲਈ ਜਾਣ ਤੇ ਸਾਡੇ ਕੋਲ ਵੀ ਇਲਾਜ ਕਰਾਈ ਜਾਣ।
ਹਾਂਜੀ। ਨਹੀਂ ਜੀ, ਨਹੀਂ ਜੀ।
ਜੇ ਤੁਸੀਂ ਲੋਕਾਂ ਤੋਂ ਪੈਸੇ ਲਓਗੇ ਵੀ ਮੈਨੂੰ ਕੋਈ ਢਿੱਡ ਪੀੜ ਨਹੀਂ, ਤੁਸੀਂ ਲਓ, ਪਰ ਮੈਨੂੰ ਦੱਸ ਦਿਓ ਕਿ ਭਾਈ ਸਾਨੂੰ ਲੋਕਾਂ ਕੋਲੋਂ ਆ ਪੈਸੇ ਆਏ।
ਹਾਂਜੀ। ਠੀਕ ਹੈ।
ਪਤਾ ਕੱਲ ਨੂੰ ਕੋਈ ਬੰਦਾ ਆਵੇ ਕਿ ਇਹਨਾਂ ਨੂੰ ਮੈਂ ਵੀ ਪੈਸੇ ਦੇ ਤੇ ਤੁਸੀਂ ਵੀ ਇਲਾਜ ਫ੍ਰੀ ਕਰਾਈ ਜਾਂਦੇ ਹੋ, ਤਾਂ ਦਿੱਕਤ ਹੋ ਜਾਏਗੀ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ। ਸਹੀ ਗੱਲ।
ਵੀਰੇ ਇੱਧਰ
ਨਹੀਂ ਨਹੀਂ ਜੀ, ਜਿਹੜਾ
ਬਸ ਜੀ ਸਾਨੂੰ ਤਾਂ ਗੁੜੀ
ਫਰੀਦਕੋਟ
3000 ਰੁਪਈਆ ਆਇਆ।
ਵਾਲੇ।
ਵਾਲਾ ਬੰਦਾ ਜੀ ਵਿਚਾਰਾ, ਉਹ ਕਹਿੰਦਾ ਉਹਨੇ ਦੇਖੀ ਆ ਵੀਡੀਓ, ਉਹ ਕਹਿੰਦਾ ਸਾਨੂੰ ਵੀਡੀਓ ਪਾ, ਵੀਡੀਓ ਪਾਤੀ। ਉਹ ਕਹਿੰਦਾ ਕਿੰਨੇ ਕੁ ਜੋਗਾ ਹੈਗਾ, ਮੈਂ ਤੁਹਾਨੂੰ ਰਾਸ਼ਨ ਭੇਜ ਸਕਦਾ।
ਨਹੀਂ ਦੇਖੋ, ਜਿਹੜੇ ਨਹੀਂ ਸੋਸ਼ਲ ਮੀਡੀਆ ਵਧੀਆ ਹੈ, ਸੋਸ਼ਲ ਮੀਡੀਆ ਗਲਤ ਨਹੀਂ ਹੈਗਾ, ਪਰ ਅੱਜ ਕੱਲ੍ਹ ਨਾ ਜਿਹੜੇ ਮਦਦ ਕਰਨ ਵਾਲੇ ਨੇ ਉਹਨਾਂ ਨੂੰ ਪਤਾ ਨਹੀਂ ਕਿ ਅਸੀਂ ਕਿਹਨੂੰ ਕਿੱਥੇ ਕਿੰਨੇ ਦਈਏ।
ਹਾਂਜੀ। ਹਾਂਜੀ।
ਤਾਂ
ਨਹੀਂ ਜੀ, ਉਹਨਾਂ ਨੇ ਵੀਡੀਓ ਸਾਡੇ ਪਹਿਲਾਂ ਆ ਜਿਹੜੀ ਵੀਡੀਓ ਨਹੀਂ ਉਹਨਾਂ ਨੇ ਮੰਨੀ, ਉਹਨਾਂ ਨੇ ਸਾਡੀ ਕੁੜੀ ਦੀ ਘਰੇ ਪਈਆਂ ਦੀ ਵੀਡੀਓ ਬਣਵਾਈ ਆ, ਫਿਰ ਉਹਨਾਂ ਨੇ ਸਾਨੂੰ ਕਿਹਾ ਜੀ।
ਹੁਣ ਤੁਸੀਂ ਮੇਰੇ ਤੋਂ ਪੁੱਛੇ ਬਿਨਾਂ ਕਿਸੇ ਨੂੰ ਇੰਟਰਵਿਊ ਨਹੀਂ ਦੇਣੀ।
ਹਾਂਜੀ। ਠੀਕ।
ਦੇਖੋ, ਕਿਸੇ ਨੂੰ ਤਾਂ ਇੰਟਰਵਿਊ ਜਾਂ ਵੀਡੀਓ ਦਿਓ ਜੇ ਤੁਹਾਡੀ ਮਦਦ ਨਹੀਂ ਹੁੰਦੀ।
ਠੀਕ ਹੈ।
ਜੇ ਤੁਸੀਂ ਮੇਰੇ ਕੋਲ ਇੱਕ ਵਾਰੀ ਆ ਗਏ, ਆ ਬੰਦਾ ਗਵਾਹ ਹੈ, ਮੈਂ ਰੋਜ਼ ਇੱਥੇ ਮਿਲਦਾ, ਤੁਹਾਡੀ ਸੁਣਵਾਈ ਨਾ ਹੋਵੇ 2 ਦਿਨ ਬਾਅਦ ਫਿਰ ਮੇਰੇ ਕੋਲ ਆ ਜਾਓ, ਨਾ ਸੁਣਵਾਈ ਹੋਵੇ ਫਿਰ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਜਾਣ ਆਉਣ ਦਾ ਕਿਰਾਇਆ ਵੀ ਦਊਂਗਾ, ਪਰ ਕਿਸੇ ਕੋਲ ਊਂ ਹੀ ਇੰਟਰਵਿਊ ਨਹੀਂ ਕਰਨੀ।
ਹਾਂਜੀ। ਠੀਕ। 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 ਠੀਕ।
ਇੰਟਰਵਿਊ ਨਾਲ ਨਾ ਹੁੰਦੀ ਬਦਨਾਮੀ।
ਹਾਂਜੀ, ਸਹੀ ਗੱਲ ਹੈ।
ਹੁਣ ਤੁਹਾਡੀ ਮੈਂ ਇੰਟਰਵਿਊ ਦੇਖੀ, ਹੁਣ ਉਹਦੇ ਚੋਂ ਕਹਿ ਰਹੇ ਹੋ ਸਿੱਖਾਂ ਦੀ ਕੁੜੀ ਦਾ ਇਲਾਜ ਨਹੀਂ ਹੋ ਰਿਹਾ, ਮੈਨੂੰ ਬੜਾ ਬੁਰਾ ਫੀਲ ਹੋਇਆ।
ਹਾਂਜੀ। ਹਾਂਜੀ, ਨਹੀਂ ਜੀ, ਸਾਨੂੰ ਪਤਾ ਨਹੀਂ ਸੀ ਜੀ ਤੁਹਾਡਾ ਜੀ।
ਸਾਡੇ ਇੱਥੇ ਦੇਖੋ, ਸਾਡੇ ਇੱਥੇ ਨਾ ਸਿੱਖ ਦੇਖਿਆ ਜਾਂਦਾ, ਨਾ ਮੁਸਲਮਾਨ, ਨਾ ਹਿੰਦੂ, ਬੰਦੇ ਦੇਖੇ ਜਾਂਦੇ।
ਹਾਂਜੀ, ਸਹੀ ਗੱਲ ਹੈ।
ਸਾਡੇ ਕੋਲ ਰੋਜ਼ 100 200 ਬੰਦਾ ਆਉਂਦਾ, ਸਾਡੇ ਕੋਲ ਤਾਂ ਜਿਹੜਾ ਮਰਜ਼ੀ ਆਵੇ।
ਹਾਂਜੀ। ਹਾਂਜੀ।
ਹੁਣ ਅਸੀਂ ਕਾਰਡ ਬਣਾ ਕੇ ਤੁਹਾਡੀ ਗੱਡੀ 'ਚ ਤੇਲ, ਤੁਹਾਨੂੰ ਗੱਡੀ ਦੀ ਟੈਂਕੀ ਫੁੱਲ ਕਰਾ ਦਿੰਦਾ, ਇਹਨਾਂ ਨੂੰ ਹੁਣ ਹੀ ਡਾਕਟਰ ਕੋਲ ਲੈ ਜਾਓ, ਐਡਮਿਟ ਕਰਾ ਦਿਓ, ਸਾਰੇ ਟੈਸਟ ਕਰਾਓ। ਬਸ ਇੱਕ ਇੱਕ ਬੇਨਤੀ ਹੈ, ਜਿਹੜੇ ਡਾਕਟਰ ਟੈਸਟ ਕਰੇਗਾ ਉਹ ਸਾਂਭ ਕੇ ਰੱਖਣੇ ਆ, ਛੱਡਣੇ ਨਹੀਂ।
ਠੀਕ। ਠੀਕ।
ਮੈਂ ਤਾਂ ਦੋ ਬੰਦਿਆਂ ਦੇ ਆਪਣੇ ਨੰਬਰ ਦੇ ਰਿਹਾ, 24 ਘੰਟੇ ਉਹ ਫੋਨ ਔਨ ਰਹੇਗਾ, ਕੋਈ ਦਿੱਕਤ ਆਉਂਦੀ ਹੈ ਫੋਨ ਕਰ ਦਿਓ, ਠੀਕ ਹੈ?
ਠੀਕ। ਠੀਕ।
ਕੁੜੀ ਮਿਲਵਾ ਦਿਓ ਇੱਕ ਵਾਰੀ, ਆ ਜਾਓ। ਮੈਂ ਬੇਨਤੀ ਕਰਨਾ ਚਾਹੁੰਦਾ ਪੱਤਰਕਾਰ ਭਰਾਵਾਂ ਨੂੰ ਵੀ ਕਿ ਜਦੋਂ ਵੀ ਕੋਈ ਮਰੀਜ਼ ਆਵੇ ਤੁਹਾਡੇ ਕੋਲ, ਲੱਖ ਲੱਖ ਇੰਟਰਵਿਊ ਕਰੋ। ਮੈਨੂੰ ਪਤਾ ਹੈ ਅੱਜ ਕੱਲ੍ਹ ਚੈਨਲਾਂ ਦਾ ਚੱਲਣਾ ਔਖਾ ਹੋਇਆ ਪਿਆ, ਮੈਨੂੰ ਪਤਾ ਕਿਉਂਕਿ ਮੇਰਾ ਵੀ ਇੱਕ ਚੈਨਲ ਹੈ ਤੇ ਹਰ ਚੈਨਲ ਵਾਲੇ ਦਾ ਘਰ ਜੁੜਿਆ, ਆਈ ਟੋਟਲੀ ਰਿਸਪੈਕਟ। ਪਰ ਮਰੀਜ਼ ਦੇ ਮਾਮਲੇ ਦੇ ਵਿੱਚ ਨਾ ਇੱਕ ਵਾਰੀ ਪੱਤਰਕਾਰ ਵੀਰ ਇੰਟਰਵਿਊ ਕਰਨ ਤੋਂ ਪਹਿਲਾਂ ਮੇਰੇ ਕੋਲ ਆ ਜਾਓ। ਮੈਡੀਕਲ ਮਾਮਲੇ 'ਚ ਜਦੋਂ ਮੇਰੇ ਕੋਲ ਆਏ ਤੁਸੀਂ, ਮੈਂ ਨਹੀਂ ਕੋਈ ਮੈਂ ਬਹੁਤ ਵੱਡਾ ਬਣ ਰਿਹਾ, ਮੇਰੇ ਕੋਲ ਆਓ, ਸਾਡਾ ਤਜਰਬਾ ਇੰਨਾ ਹੈ, ਅਸੀਂ ਤੁਹਾਡਾ ਇਲਾਜ ਕਰਾਵਾਂਗੇ। ਨਹੀਂ ਹੁੰਦਾ ਫਿਰ ਇੰਟਰਵਿਊ ਕਰ ਦਿਓ, ਨਾਲੇ ਮੇਰੀ ਵੀ ਬਾਈਟ ਲੈ ਲਓ, ਮੈਂ ਵੀ ਕਹਿ ਦੂੰਗਾ ਵਿੱਚ ਕਿ ਮੈਂ ਇਹਨਾਂ ਦੀ ਮਦਦ ਨਹੀਂ ਕਰ ਸਕਦਾ। ਕਈ ਵਾਰ ਮਰੀਜ਼ ਆਂਦਾ ਸਾਡੇ ਕੋਲ ਮਦਦ ਲੈਣ, ਗੱਲ ਸਮਝ ਨਹੀਂ ਪਾਉਂਦਾ, ਕੁਝ ਹੋਰ ਹੀ ਸਮਝ ਲੈਂਦਾ, ਫਿਰ ਉਹ ਜਾ ਕੇ ਪੱਤਰਕਾਰ ਨੂੰ ਚਾਰ ਗੱਲਾਂ ਵਧਾ ਚੜਾ ਕੇ ਦੱਸਦਾ, ਅਨਮੋਲ ਤਾਂ ਇੱਦਾਂ, ਅਨਮੋਲ ਤਾਂ ਉੱਦਾਂ। ਪੱਤਰਕਾਰ ਵਿਚਾਰਾ ਥੋੜਾ ਈਗੋ ਤੇ ਲੈ ਜਾਂਦਾ ਕਿ ਅੱਛਾ ਅਨਮੋਲ ਗੱਲਾਂ ਕਰਨ ਜੋਗਾ ਹੀ ਹੈ, ਉਹ ਚੱਕ ਕੇ ਇੰਟਰਵਿਊ ਕਰ ਦਿੰਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਮੇਰੇ ਪੱਤਰਕਾਰ ਭੈਣ ਭਰਾਵਾਂ ਨੂੰ ਕਿ ਕੋਈ ਵੀ ਮਰੀਜ਼ ਆਵੇ ਤੁਹਾਡੇ ਕੋਲ, ਇੱਕ ਵਾਰ ਇੰਟਰਵਿਊ ਤੋਂ ਪਹਿਲਾਂ ਮੈਨੂੰ ਮਿਲ ਲਓ, ਇਹ ਵੀ ਨਹੀਂ ਕਿ ਫੋਨ ਤੇ ਗੱਲ ਕਰ ਲਓ, ਕਿਉਂਕਿ ਸਾਨੂੰ ਦਿਹਾੜੀ ਦੇ ਰੋਜ਼ 1000 1500 ਫੋਨ ਆ, ਅਸੀਂ ਫੋਨ ਤੇ ਗੱਲ ਨਹੀਂ ਸੁਣ ਸਕਦੇ। ਆਓ, ਅੱਜ ਜਿਵੇਂ ਆ ਸਾਰੇ ਮਰੀਜ਼ ਆਏ ਹੋਏ ਨੇ, ਅੱਜ ਤੁਸੀਂ ਵੀ ਆ ਜਾਓਗੇ ਚਾਰ ਮਰੀਜ਼ ਲੈ ਕੇ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਆਓ ਪਹਿਲਾਂ। ਤਾਂ ਹੁਣ ਆ ਕੁੜੀ ਸੁਮਨਪ੍ਰੀਤ ਕੌਰ ਜਿਹੜੀ ਕਹਿੰਦੇ 4 ਸਾਲ ਤੋਂ ਘਰੇ ਹੀ ਹੈ, ਇਲਾਜ ਨਹੀਂ ਕਰਾ ਪਾ ਰਹੀ। ਸਤਿ ਸ਼੍ਰੀ ਅਕਾਲ ਭੈਣੇ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਘਰ ਵਾਲੀ ਜੀ ਮੇਰੀ।
ਤੁਹਾਡੀ ਵਾਈਫ ਹੈ?
ਹਾਂਜੀ।
ਤੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਤੁਹਾਡੇ?
5 ਸਾਲ ਹੋ ਗਏ।
5 ਸਾਲ ਹੋ ਗਏ।
ਹਾਂਜੀ।
ਮੇਰਾ ਫੋਨ ਫੜਾਈਓ ਉੱਥੋਂ, ਮੇਰਾ ਫੋਨ ਫੜਾਈ ਬੇਟਾ। ਕੀ ਨਾਮ ਹੈ ਇਹਨਾਂ ਦਾ?
ਸੁਮਨਪ੍ਰੀਤ ਕੌਰ ਜੀ।
ਸੁਮਨਪ੍ਰੀਤ ਕੌਰ। ਤੇ ਕੀ ਹੋਇਆ ਕਿਸੇ 4-5 ਸਾਲ ਪਹਿਲਾਂ?
ਸਰ, ਇਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆਈ ਸੀਗੀ।
ਸ਼ੂਗਰ ਦੀ ਪ੍ਰੋਬਲਮ ਆਈ ਸੀ।
ਹਾਂਜੀ।
ਤੇ ਬੱਚੇ?
ਗੁੜੀਆ ਜੀ ਇੱਕ ਇਹਨਾਂ ਦੀ।
ਤੁਹਾਡੀ ਬੇਟੀ ਹੈ, ਉਹਦੀ ਉਮਰ ਕਿੰਨੀ?
ਉਹ 3 ਸਾਲਾਂ ਦੀ ਹੈ ਜੀ, ਨਾ ਉਹ ਉੱਠਦੀ ਆ ਨਾ ਬਹਿੰਦੀ ਆ ਜੀ।
ਅੱਛਾ, ਉਹ ਵੀ।
ਉਹ ਵੀ।
ਤੇ ਇਹਨਾਂ ਨੂੰ ਕੀ ਦਿੱਕਤ ਆਈ ਸੀ? ਬ੍ਰੇਨ ਅਟੈਕ ਆਇਆ ਸੀ?
ਹਾਂਜੀ।
ਬ੍ਰੇਨ ਅਟੈਕ ਆਇਆ ਸੀ?
ਨਹੀਂ, ਆ ਸ਼ੂਗਰ ਦਾ ਹੀ ਆਇਆ ਸੀਗਾ ਜੀ।
ਤੇ ਜੀਭ ਕਿਉਂ ਇਹਨਾਂ ਦੀ ਲਾਲ ਹੋਈ ਪਈ ਪੂਰੀ?
ਇੱਦਾਂ ਹੀ ਇਹ ਪਤਾ।
ਜ਼ਖਮ ਹੋਏ ਪਏ, ਬੋਲਦੇ ਨਹੀਂ ਹੈ?
ਹਾਂਜੀ, ਬੋਲ ਨਹੀਂ ਹੁੰਦਾ ਜੀ ਹੁਣ, ਬਾਹਲੀ ਹਾਲਤ ਖਰਾਬ ਹੋ ਗਈ ਜੀ।
ਵਾਹਿਗੁਰੂ। ਕੋਈ ਨਹੀਂ, ਅਸੀਂ ਇਹਨਾਂ ਨੂੰ ਭੇਜਦੇ ਹਾਂ ਹੁਣੀ। ਇਸੇ ਗੱਡੀ 'ਚ ਚੱਲ ਜੂਗੇ ਤੁਸੀਂ?
ਕੱਲ੍ਹ ਸਾਰੀ ਦਿਹਾੜੀ ਵੀਰੇ ਕਹਿੰਦੇ ਕਹਿੰਦੇ ਕੰਡ ਵੱਜਦਾ, ਰੋਈ ਗਏ ਸਾਰੀ ਦਿਹਾੜੀ, ਪਾਗਲ ਹੋ ਗਏ, ਉਹ ਕੰਡ ਹੀ
ਕਿਉਂ?
ਵੀ ਕੁੜੀ ਦੇ
ਚੱਲੀ ਗਿਆ ਵੀਰੇ ਕੁੜੀ ਦੇ ਐ
ਸਿਰਫ ਉੱਪਰਲੇ ਹੀ ਵੀਰੇ ਸਾਹ ਚੱਲਦੇ
ਹੁਣ ਤਾਂ ਮਾੜਾ ਜਿਹਾ ਉੱਤਰਲੇ ਸਾਹ ਸੀ ਥੱਲੇ ਨੇ।
ਨਾ ਨੱਕ ਦਾ ਹੁੰਦਾ ਸੀਗਾ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਆ ਫੜੋ, ਮੈਂ ਤੁਹਾਨੂੰ ਸਾਰਾ ਕਾਰਡ ਕੂਡ ਬਣਾ ਕੇ। ਨਾਲ ਕਿੰਨੇ ਜਾਣਾ ਹਸਪੀਟਲ?
ਕਿੱਥੇ ਜਾਣਾ ਜੀ?
ਕਿਹੜੇ
ਕਿਹੜੇ ਜਾਣਾ ਜੀ?
ਫਰੀਦਕੋਟ ਮੈਡੀਕਲ ਜਾਂ ਪੀਜੀਆਈ ਚੰਡੀਗੜ੍ਹ।
ਵੀਰ ਜੀ ਉੱਥੇ।
ਦੇਖੋ ਮੇਰੀ ਗੱਲ ਸੁਣੋ, ਇੱਧਰ ਅੱਗੇ ਆਓ।
ਹਾਂਜੀ ਹਾਂਜੀ।
ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਪ੍ਰੋਪਰ ਤੁਹਾਡੀ ਕੁੜੀ ਠੀਕ ਹੋਵੇ ਤਾਂ ਤੁਹਾਨੂੰ ਜਿੱਥੇ ਮੈਂ ਕਹੂੰਗਾ ਉੱਥੇ ਜਾਣਾ ਹੀ ਪੈਣਾ।
ਹਾਂਜੀ।
ਐਡਮਿਟ ਕਰਾਉਣ ਨੂੰ ਮੈਂ ਤੁਹਾਨੂੰ ਡੀਐਮਸੀ ਵੀ ਕਰਾ ਦੂੰਗਾ, ਪਰ ਉਹਨਾਂ ਨੂੰ ਬਿੱਲ 10 ਲੱਖ ਰੁਪਏ ਬਣਾ ਦੇਣਾ, ਤਾਂ 10 ਲੱਖ ਰੁਪਏ ਤੁਹਾਡੇ ਚੋਂ ਕੌਣ ਦੇਣ ਵਾਲਾ? ਨਾ ਮੈਂ ਦੇਣ ਵਾਲਾ।
ਵੀਰ ਜੀ, ਇਹਨਾਂ ਦੀ ਤੁਸੀਂ ਗੱਲ ਸੁਣੋ, ਇਹਨਾਂ ਦੀ ਬੇਟੀ ਨੂੰ ਮੈਂ ਹੀ ਸਾਂਭਦੀ ਹਾਂ, ਕੋਈ ਸਾਂਭਣ ਵਾਲਾ ਹੈ ਨਹੀਂ ਜੀ ਘਰੇ।
ਹਾਂ ਹਾਂ ਹਾਂ।
ਰਾਤ ਨੂੰ ਜਿੱਦੇ ਦੀ ਬਿਮਾਰ ਹੋਈ ਆ, ਇੱਕ ਵਾਰੀ ਵੀ ਅੱਖ ਲਾ ਕੇ ਨਹੀਂ ਦੇਖੀ।
ਤੁਸੀਂ ਕੀ ਚਾਹੁੰਦੇ ਹੋ ਦੱਸੋ, ਤੁਸੀਂ ਕੀ ਚਾਹੁੰਦੇ?
ਅਸੀਂ
ਨਹੀਂ,
ਨਹੀਂ, ਤੁਸੀਂ ਦੇਖ
ਕਹਿੰਦੇ ਨੇੜੇ
ਉਹ ਮੇਰੀ ਗੱਲ
ਲਓ ਜੀ।
ਕੰਡ
ਸੁਣੋ, ਤੁਹਾਨੂੰ ਇਲਾਜ ਨੂੰ ਹੀ
ਹਾਂਜੀ
ਕਰਾ ਦਿੰਦੇ,
ਹਾਂਜੀ,
ਹਾਂਜੀ, ਇਲਾਜ
ਕਹਿੰਦੇ ਆ, ਉਹ ਕਹਿੰਦੇ
ਨੇੜੇ ਕੰਡ ਕਰਾ
ਨਾਲ
ਫਰੀਦਕੋਟ ਲੈ ਕੇ
ਦਿੰਦੇ
ਫਿਰ
ਜਾਂਦੇ ਆ, ਉੱਥੇ
ਮੇਰੀ ਗੱਲ ਸੁਣੋ,
ਅਸੀਂ ਜੀ ਪ੍ਰਾਹੁਣੇ
ਲੈ ਜਾਓ ਤੁਸੀਂ।
ਦੇਖੋ ਮੇਰੀ, ਹਾਂ ਤੁਸੀਂ ਪ੍ਰਾਹੁਣੇ ਨੂੰ ਘੱਲ ਦਿਓ ਨਾਲ, ਇਹਨਾਂ ਦੇ ਨਾਲ ਕੀ ਕਰਿਓ, ਇਹ ਅੱਜ ਜਾ ਕੇ ਰਾਤ ਉੱਥੇ ਐਡਮਿਟ ਕਰਾ ਲੈਣਗੇ।
ਨੂੰ ਘੱਲ ਦਿੰਦੇ ਹਾਂ ਜੀ ਫਿਰ। ਹਾਂਜੀ ਹਾਂਜੀ।
ਬੰਦਾ ਮੇਰਾ ਐਡਮਿਟ ਕਰਾ ਦੇਗਾ ਇਹਨਾਂ ਨੂੰ, ਡਾਕਟਰ ਸਾਰਾ ਰਾਤ ਨੂੰ ਚੈੱਕਅਪ ਕਰ ਲੇਗਾ।
ਹਾਂਜੀ
ਤੁਸੀਂ ਇੱਕ ਜਣਾ ਸਵੇਰੇ ਚੱਲ ਜਿਓ, ਮੈਂ ਇਹਨਾਂ ਨੂੰ ਖਰਚਾ ਪਾਣੀ ਦੇ ਦਿੰਦਾ, ਗੱਡੀ ਦਾ ਤੇਲ ਫੁੱਲ ਕਰਾ ਦਿੰਦਾ, ਰੋਟੀ ਪਾਣੀ ਦਾ 5000 ਦੇ ਦਿੰਦਾ, 5000 ਰੁਪਏ ਰੋਟੀ ਪਾਣੀ ਦਾ ਤੇਲ ਫੁੱਲ ਕਰਾ ਦੇਣਾ।
ਹਾਂਜੀ। ਠੀਕ। ਠੀਕ।
ਇਸ ਤੋਂ ਬਾਅਦ ਵਾਪਸ ਨਹੀਂ ਆਉਣਾ ਫਰੀਦਕੋਟ ਤੋਂ। ਐਡਮਿਟ ਕਰਾਉਣ ਨੂੰ ਮੈਨੂੰ ਡੀਐਮਸੀ ਵੀ ਕਰਾ ਦੂੰਗਾ ਆਂਟੀ, ਪਰ ਉੱਥੇ ਬਿੱਲ ਇੰਨਾ ਬਣ ਜਾਣਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਦੇਖੋ ਮੇਰੇ ਕੋਲ ਇੱਕ ਮੇਰੀ ਭੈਣ ਤਾਂ ਹੈ ਨਹੀਂ, ਸਾਡੇ ਕੋਲ 100 ਮਰੀਜ਼ ਹੋਰ ਬੈਠਾ, ਤਾਂ ਜੇ 10-10 ਲੱਖ ਮੈਂ 100 ਨੂੰ ਦੇਣਾ ਹੋਵੇ ਤਾਂ ਮੇਰੇ ਕੋਲ 10 ਕਰੋੜ ਰੁਪਇਆ ਨਹੀਂ ਹੈਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਮੈਂ ਤੁਹਾਡੀ ਮਦਦ ਕਰੂੰਗਾ।
ਵੀਰੇ, ਵੈਸੇ ਇੰਨੀ ਕਰਾ ਵੀਰੇ, ਸੌ ਕੱਲ੍ਹ ਦੇ ਰੋਏ ਇੰਨੇ ਰੋਏ ਨਾ ਕਿ ਕਿਸੇ ਦੇਖ ਦੇਖ ਕੇ
ਨਾ ਨਾ ਨਾ, ਮੇਰਾ ਦੇਖੋ, ਮੈਨੂੰ ਤਾਂ ਇਹ ਹੈਰਾਨਗੀ ਕਿ ਤੁਸੀਂ 4 ਸਾਲ ਤੋਂ ਬਿਮਾਰ ਹੋ, ਮੇਰੇ ਕੋਲ ਕਿਉਂ ਨਹੀਂ ਆਏ?
ਵੀਰ ਜੀ, ਅਸੀਂ ਸਰਕਾਰੀ 'ਚ
ਸਾਨੂੰ ਤਾਂ ਵੀਰੇ
ਇਹ ਵੀਰੇ ਨਾ ਮੈਂ ਤੁਹਾਨੂੰ ਦੱਸਦਾ, ਦੀਵਾਲੀ ਤੱਕ ਤਾਂ ਇਹ ਵਧੀਆ ਤੁਰੀ ਫਿਰਦੀ ਸੀ, ਵਧੀਆ ਸੀ, ਕੋਈ ਚੱਕਰ ਨਹੀਂ।
ਪ੍ਰਾਈਵੇਟ 'ਚ ਫਿਰਦੇ ਰਹੇ। ਵੀਰ ਜੀ, ਹੋ ਜਾਂਦੀ, ਸਹੀ ਹੋ ਜਾਂਦੀ ਆ।
ਜਿੱਦਣ ਵਿਸ਼ਵਕਰਮਾ ਡੇ ਸੀਗਾ ਉਦਣ ਇਹ ਜ਼ਿਆਦਾ ਹੀ ਹੋ ਗਈ ਜਿਹੜੀ ਢਿੱਲੀ।
ਦੇਖੋ ਮੈਂ ਤਾਂ 10 ਸਾਲ ਤੋਂ,
ਵੀਰ ਜੀ ਨਹੀਂ, ਸਹੀ ਹੋ ਜਾਂਦੀ ਆ, ਵੀ ਐਵੇਂ ਲੱਗਦਾ ਵੀ ਕੁਛ ਨਹੀਂ ਹੋਇਆਗਾ।
ਇੱਦਾਂ ਵੀਰੇ ਐਂ ਵੀ ਜਿਵੇਂ 2-4 ਦਿਨ ਹੋਸਪਿਟਲ ਦਾਖਲ ਕੀਤੀ।
ਦੇਖੋ ਇੱਕ ਤੁਹਾਡੀ ਵੀ ਜਿਹੜੀ ਕਮੀ ਹੈ, ਜਿਹੜੀ ਤੁਹਾਡੀ ਵੀ ਗਲਤੀ ਹੈ, ਤੁਹਾਡੇ ਕੋਲ ਦੇਖੋ ਕੋਈ ਰਿਪੋਰਟਾਂ ਨਹੀਂ, ਕੋਈ ਟੈਸਟ ਨਹੀਂ, ਕੋਈ ਫਾਈਲਾਂ ਨਹੀਂ।
ਨਹੀਂ ਵੀਰ ਜੀ, ਮੀਂਹ ਨਹੀਂ ਵੀਰ ਜੀ, ਮੀਂਹ ਪੈ ਗਿਆ ਜੀ, ਮੀਂਹ ਦੇਖੋ ਤੁਹਾਡੇ ਕਿੰਨਾ ਪਾਣੀ ਪਿਆ ਜੀ।
ਘਰਾਂ 'ਚ ਕਿਵੇਂ ਚੋਣ ਨਹੀਂ ਲੱਗ ਗਈ ਘਰਾਂ ਜੀ।
ਪੁੱਛੋ ਇਹਨਾਂ ਨੂੰ ਜੀ, ਕੁੜੀ ਇੰਨਾ
ਉਹ ਸਾਰੀਆਂ ਹੀ ਖਰਾਬ ਹੋ ਗਈਆਂ, ਘਰ ਚੋਂਦਾ ਸੀਗਾ ਉਹ
ਇਹਨਾਂ
ਦੇਖੋ ਜੀ।
ਪਾਣੀ।
ਦਾ ਘਰ ਵੀ ਵੀਰੇ ਨਾ ਸਾਰਾ ਚੋਈ ਜਾਂਦਾ ਸੀਗਾ
ਘਰ
ਵੀਰ ਜੀ ਆ ਇਹਨਾਂ
ਕੱਚਾ।
ਕਿੰਨੀ ਦੂਰ ਹੈ ਇੱਥੋਂ?
ਇਹ ਜੋਧਾਂ ਦੇ ਨਾਲ ਹੀ ਪਿੰਡ ਆ ਇਹਦਾ ਜੀ।
ਜੋਧਾਂ ਦੇ ਨਾਲ ਆ ਜੀ।
ਕੋਈ ਨਹੀਂ, ਤੁਸੀਂ ਹੁਣ ਸਾਡੇ ਕੋਲ ਆ ਗਏ ਹੋ, ਮੈਂ ਤੁਹਾਨੂੰ ਭੇਜਦਾ, ਪਰ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਇੱਥੋਂ ਘੰਟਾ ਹੀ ਫਰੀਦਕੋਟ ਹੈ, ਘੰਟਾ ਹੀ ਪੀਜੀਆਈ ਹੈ।
ਹਾਂਜੀ
ਕੋਈ
ਪੀਜੀਆਈ ਦੇ ਨਾਮ ਤੋਂ ਘਬਰਾਓ ਨਾ, ਪੀਜੀਆਈ ਦੇ ਨਾਮ ਤੋਂ ਉਹ ਘਬਰਾਉਂਦੇ ਨੇ ਜਿਨ੍ਹਾਂ ਕੋਲ ਪੈਸਾ ਬਹੁਤ ਜ਼ਿਆਦਾ ਹੈ।
ਹਾਂਜੀ
ਹਾਂਜੀ ਹਾਂਜੀ।
ਹਾਂਜੀ
ਵੱਡੇ ਹਸਪਤਾਲਾਂ 'ਚ ਇਲਾਜ ਹੈਗਾ ਪਰ ਮਾਇਆ ਨਹੀਂ ਹੈਗੀ ਇੰਨੀ। ਮੈਂ ਤੁਹਾਨੂੰ ਐਡਮਿਟ ਕਰਾ ਕੇ ਸਾਰਾ ਇਲਾਜ ਕਰਾਉਣਾ, ਤੁਸੀਂ ਬੇਫਿਕਰ ਰਹੋ।
ਹਾਂਜੀ, ਸਹੀ ਗੱਲ। ਠੀਕ।
2 ਮਿੰਟ ਬੈਠੋ, ਤੁਸੀਂ ਨਾਲ ਜਾਓਗੇ ਬਾਈ ਜੀ?
ਨਾਲ ਵੀਰੇ ਐਂ ਗੱਡੀ ਤਾਂ ਕਿਸੇ ਦੀ ਆ ਹੁਣ ਆਪਣੀ ਕੋਲ।
ਕੋਈ ਨਹੀਂ, ਜੇ ਗੱਡੀ ਕਿਸੇ ਦੀ ਹੈ ਤਾਂ ਮੈਂ ਆਪਣੀ ਐਂਬੂਲੈਂਸ ਭੇਜ ਦਿੰਦਾ, ਪਰ ਇਹਨਾਂ ਦੇ ਨਾਲ ਇੱਕ ਜਾਣੇ ਨੂੰ ਜਾਣਾ ਪੈਣਾ।
ਹਾਂਜੀ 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 ਹਾਂਜੀ।
ਤੁਸੀਂ ਚੱਲ ਜਾਓਗੇ? ਮੈਂ ਐਂਬੂਲੈਂਸ ਮੰਗਾ ਲਾਂ ਆਪਣੀ?
ਕੋਈ ਨਾ ਜੀ, ਹਾਂਜੀ ਜਾਓ।
ਮੰਗਾਵਾਂ ਐਂਬੂਲੈਂਸ?
ਚਲੇ ਜਾਓ ਵੀਰੇ।
ਹਾਂਜੀ ਹਾਂਜੀ, ਕੋਈ ਗੱਲ ਆਏਂ ਨਾ ਵੀਰੇ
ਜੇ ਇਸੇ ਗੱਡੀ 'ਚ ਲੈ ਜਾਣਾ ਤਾਂ ਇਸੇ ਗੱਡੀ 'ਚ ਲੈ ਜਾ, ਮੈਂ ਟੈਂਕੀ ਫੁੱਲ ਕਰਾ ਦਿੰਦਾ।
ਪੁੱਛ ਲਾ ਮਾੜਾ ਹਾਂ।
ਗੱਡੀ ਦੇ ਕਾਗਜ਼ ਪੱਤਰ ਨਹੀਂ ਕੋਈ ਹੈਗਾ ਗਾ।
ਕੋਈ ਨਹੀਂ, ਮੈਂ ਐਂਬੂਲੈਂਸ ਮੰਗਾ ਲੈਂਦਾ ਆਪਣੀ। ਆਪਣੀ ਐਂਬੂਲੈਂਸ ਲੈ ਕੇ ਆ ਬੇਟਾ, ਆਪਾਂ ਐਂਬੂਲੈਂਸ ਭੇਜ ਦਿੰਦੇ ਤੁਹਾਨੂੰ ਹੁਣੇ।
ਨਹੀਂ, ਉਹੀ ਆ ਨਾ ਵੀਰੇ, ਗੱਡੀ ਵੀ ਕਿਸੇ ਦੀ ਮੰਗ ਕੇ ਲੱਗੇ ਆਪਾਂ ਨਾ।
ਕੋਈ ਗੱਲ ਨਹੀਂ, ਕੋਈ ਗੱਲ, ਕੋਈ ਗੱਲ ਨਹੀਂ, ਕੋਈ ਬਸ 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 ਬਸ, ਕੋਈ ਗੱਲ, ਮਹਾਰਾਜ ਦਾ ਕਿਰਪਾ।
ਮਿਹਰ ਹੋ ਵੀਰ ਬਣ ਕੇ ਨਹੀਂ, ਨਹੀਂ, ਨਹੀਂ,
ਆਹ ਦੇਖੋ, ਆਹ ਬੰਦਾ ਤੁਹਾਨੂੰ ਲੈ ਕੇ ਆਇਆ, ਇਹਦਾ ਧੰਨਵਾਦ ਕਰੋ।
ਨਹੀਂ, ਬਹੁਤ
ਕੋਈ ਗੱਲ ਨਹੀਂ, ਤੁਸੀਂ ਬੈਠੋ 2 ਮਿੰਟ, ਮੈਂ ਤੁਹਾਨੂੰ ਭੇਜਦਾ ਹੁਣੀ। ਨਾਲ ਕੌਣ ਚੱਲਿਆ ਹੁਣ ਇਹਨਾਂ ਦੇ?
ਇਹਨਾਂ ਦੇ ਪਾਪਾ ਵਾ।
ਤੁਸੀਂ ਪਾਪਾ ਚੱਲੇ ਹੋ?
ਹਾਂਜੀ।
ਆਹ ਫੜੋ, ਤੁਹਾਨੂੰ ਮੁੰਡਾ ਸੇਵਾ ਕਰਨ ਆਇਆ, ਆਹ ਦੇਖੋ ਤੁਹਾਨੂੰ ਪੈਸੇ ਦਵਾ ਰਿਹਾ। ਆਹ ਫੜੋ, ਦੇ ਦਿਓ ਭਾਜੀ, ਇਹਨਾਂ ਨੂੰ ਦੇ ਦਿਓ। ਇਹਨਾਂ ਦੀ ਬੇਟੀ ਹੈ ਭਾਜੀ, ਬੜੀ ਸੀਰੀਅਸ ਹੈ ਤੇ ਇਹਨਾਂ ਨੂੰ ਅਸੀਂ ਹੁਣੀ ਐਡਮਿਟ ਕਰਾ ਰਹੇ ਹਾਂ ਤੇ ਤੁਹਾਡੇ ਪੈਸੇ ਇਹਨਾਂ ਨੂੰ ਮੈਡੀਸਨ ਲੈਣ ਦੇ ਕੰਮ ਆਣਗੇ, ਇਹਨਾਂ ਨੂੰ ਦੇ ਦਿਓ। ਇਹ ਪਾਪਾ ਨੇ ਬੱਚੇ ਦੇ। ਆ ਤੁਹਾਨੂੰ 5000 ਰੁਪਏ ਕਿਹਾ ਸੀ ਨਾ ਕਿਰਾਇਆ ਪਾਣੀ ਜਾਣ ਨੂੰ, ਕਿਰਾਇਆ ਪਾਣੀ ਲੈ ਲਓ, ਬਾਕੀ ਦਵਾਈ ਦੂਈ ਸਾਰੀ ਉੱਥੋਂ ਮਿਲੇਗੀ, ਦੇ ਲਓ। ਇਹ 10 ਮਿੰਟ ਪਹਿਲਾਂ ਤੁਹਾਨੂੰ ਕਿਹਾ ਸੀ ਕਿ ਕੋਈ ਨਾ ਕੋਈ ਰੱਬ ਦਾ ਬੰਦਾ ਆਏਗਾ, ਆ ਗਿਆ।
ਹਾਂਜੀ, ਸਹੀ ਗੱਲ ਹੈ ਜੀ।
ਇਹਨਾਂ ਵਾਸਤੇ ਦੁਆ ਕਰਿਓ।
ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਵੀਰੇ।
ਇਹਨਾਂ ਦਾ ਭਾਜੀ ਬੱਚਾ
ਹੋ ਯਾਰ,
ਹਾਂ, ਨਹੀਂ
ਬਹੁਤ ਸੀਰੀਅਸ ਹੈ, ਬੜਾ
ਬਹੁਤ ਦਿੱਕਤ ਹੈ।
ਜੀ, ਰੱਬ ਜਿਉਂਦੇ
ਇੱਧਰ ਦੇਖੋ,
ਸੀਰੀਅਸ ਬੱਚਾ ਇਹਨਾਂ ਦਾ।
ਵਸਦੇ ਰਹੋ, ਰੱਬ ਤੁਹਾਡੀ ਕਮਾਈ 'ਚ
ਦੇਖੋ ਭੈਣ, ਇਹ ਮੇਰੀ
ਤੁਸੀਂ ਕੱਢ ਲਓ ਭਾਜੀ, ਆ ਜਾਓ ਬਾਹਰ, ਆ ਜਾਓ ਆਰਾਮ ਨਾਲ।
ਬਰਕਤ ਪਾਵੇ।
ਤੁਸੀਂ ਇਹਨਾਂ ਨੂੰ ਦੇ ਦਿਓ 5000 ਭਾਜੀ।
ਲੈ ਵੀ ਤੈਨੂੰ ਫੜਨਾ ਪੈਣਾ ਵਾ।
ਕੋਈ ਨਾ, ਮੈਂ
ਕੋਈ ਗੱਲ ਨਹੀਂ, ਅਸੀਂ ਕਰਦੇ ਮਦਦ। ਖੜ੍ਹ ਜਾਓ, ਸਟ੍ਰੈਚਰ ਲਿਆ ਰਹੇ, ਸਟ੍ਰੈਚਰ ਲਿਆ ਰਹੇ, ਖੜ੍ਹ ਜਾਓ।
ਫੜ ਜਾ।
ਧਿਆਨ ਨਾਲ,
ਹੌਲੀ ਜੀ, ਹੌਲੀ।
ਧਿਆਨ ਨਾਲ, ਧਿਆਨ ਨਾਲ।
ਆਹ ਵਿਛਾ ਲਾ ਕੱਪੜਾ ਕੱਢ ਕੇ।
ਆ ਕਰ।
ਪਾਓ ਜੀ, ਆ ਜਾਓ ਜੀ।
ਬਸ ਮੇਰੀ ਧੀ ਹੱਸਦੀ ਖੇਡਦੀ ਆਵੇ।
ਦੇਖੋ ਵੀਰੇ, ਦੇਖ ਲੈ,
ਕੋਈ ਗੱਲ, ਹੋ ਜਾਣਾ ਠੀਕ ਹੈ ਨੇ ਬਿਲਕੁਲ। ਉੱਪਰ ਕਰ ਦਿਓ ਮਾੜਾ ਜਿਹਾ, ਵਾਹਿਗੁਰੂ, ਉੱਪਰ ਕਰ ਦਿਓ ਬਸ।
ਪਾਣੀ ਪੀਣਾ ਹੈ। ਹੋਰ ਜੀ, ਰੱਬ ਮਿਹਰ ਕਰੇ ਵੀਰੇ, ਤੁਹਾਡੇ ਵੱਡੇ ਵੱਡੇ ਤੁਹਾਨੂੰ ਇਹ ਤੋਂ ਵੱਧ ਤਰੱਕੀਆਂ ਕਰੇ ਰੱਬ ਤੁਹਾਨੂੰ।
ਕੋਈ ਗੱਲ, ਮਾਲਕ ਸਭ ਨੂੰ ਭਲਾ ਦੇਵੇ, ਕੋਈ ਗੱਲ। ਤੁਸੀਂ ਜਿਨ੍ਹਾਂ ਨੇ ਇੱਕ ਜਾਣੇ ਨਾਲ ਜਾਣਾ ਉਹ ਵਿੱਚ ਬੈਠ ਜਾਓ। ਹਸਬੈਂਡ ਕਿੱਥੇ ਇਹਨਾਂ ਦੇ? ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਯਾਰ, ਆਪਣੀ ਵਾਈਫ ਦੀ ਇੰਨੀ ਸੇਵਾ ਕਰ ਰਹੇ ਹੋ।
ਦੇ ਪਾਣੀ ਤੋਂ
5000 ਰੁਪਏ ਤੁਹਾਨੂੰ ਮਿਲ ਗਿਆ?
ਹਾਂਜੀ।
ਬਸ ਠੀਕ ਹੈ, ਤੁਹਾਨੂੰ ਕਿਰਾਇਆ ਪਾਣੀ ਮਿਲ ਗਿਆ, ਖਾਣ ਪੀਣ ਦਾ ਮਿਲ ਗਿਆ, ਮੁੰਡਾ ਮੇਰਾ ਉੱਥੇ ਮਿਲ ਜਾਏਗਾ, ਐਡਮਿਟ ਕਰਾ ਦੇਗਾ, ਦਵਾਈਆਂ ਦੀ ਦੁਕਾਨ ਦੱਸ ਦਾਂਗੇ, ਉੱਥੋਂ ਦਵਾਈਆਂ ਫ੍ਰੀ ਲਈ ਚੱਲੋ। ਕੋਈ ਦਿੱਕਤ ਹੈਗੀ? ਕਾਰਡ ਬਣ ਗਿਆ ਸਾਡਾ?
ਹਾਂਜੀ।
ਇਹ ਸਾਡਾ ਕਾਰਡ ਹੈ, ਇਹਦੇ ਤੇ ਸਾਰੇ ਨੰਬਰ ਲਿਖੇ ਹੋਏ ਆ। ਆਹ ਨੰਬਰਾਂ ਤੇ ਫੋਨ ਕਰਕੇ ਕੋਈ ਦਿੱਕਤ ਹੈਗੀ ਸਾਨੂੰ ਫੋਨ ਕਰ ਲੈਣਾ। ਇਹ ਨੰਬਰ 24 ਘੰਟੇ ਚੱਲਦਾ, ਜਦੋਂ ਮਰਜ਼ੀ ਫੋਨ ਕਰ ਲਓ। ਇਹ ਮੁੰਡਾ ਫਰੀਦਕੋਟ ਦਾ, ਇਹ ਕਾਰਡ ਦਿਖਾ ਕੇ ਤੁਹਾਨੂੰ ਦਵਾਈਆਂ ਫ੍ਰੀ ਮਿਲ ਜਾਣਗੀਆਂ। ਕੋਈ ਦਿੱਕਤ ਆਈ ਸਾਨੂੰ ਦੁਬਾਰਾ ਮਿਲ ਜਾਣਾ, ਤੇ ਜਦੋਂ ਤੱਕ ਇਹਦਾ ਇਲਾਜ ਨਹੀਂ ਹੋ ਜਾਂਦਾ ਸਾਡਾ ਪਿੱਛਾ ਨਹੀਂ ਛੱਡਣਾ, ਠੀਕ ਹੈ? ਕਿਤੇ ਇੰਟਰਵਿਊ, ਕਿਤੇ ਵੀਡੀਓ ਪਾਉਣ ਦੀ ਕੋਈ ਲੋੜ ਨਹੀਂ, ਤੁਹਾਡਾ ਇਲਾਜ ਸਾਰਾ ਫ੍ਰੀ ਹੋਏਗਾ, ਠੀਕ ਹੈ?
ਠੀਕ ਹੈ ਜੀ। ਨਹੀਂ ਵੀਰ ਜੀ, ਅਸੀਂ ਨਹੀਂ ਪਾਉਂਦੇ ਜੀ, ਸਾਨੂੰ
ਵੀਰੇ, ਆ ਦੇਖਿਆ
ਬਸ ਕਰਾਓ।
ਤੁਸੀਂ ਦੇਖਿਆ ਜੀ।
ਤੁਹਾਨੂੰ 2000 ਰੁਪਏ ਤੁਹਾਨੂੰ ਪਹਿਲਾਂ ਦੱਸਿਆ
ਹਾਂ।
ਕੋਈ ਦੇਖੋ, ਮੈਨੂੰ ਕੋਈ ਦਿੱਕਤ ਨਹੀਂ, ਤੁਹਾਨੂੰ ਕੋਈ 10 ਲੱਖ ਦੇਵੇ, ਪਰ ਮੈਨੂੰ ਇਹ ਦਿੱਕਤ ਹੈ ਕਿ ਸਾਨੂੰ ਪਤਾ ਹੋਵੇ।
ਹਾਂਜੀ। ਹਾਂ, ਠੀਕ ਹੈ ਜੀ, ਤੁਹਾਨੂੰ ਦੱਸਾਂਗੇ ਜੀ, ਤੁਹਾਨੂੰ ਜਦ ਹੀ
ਨਹੀਂ, ਤੁਹਾਨੂੰ ਦੱਸਿਆ ਕੋਈ ਪੈਸਾ ਤੁਹਾਨੂੰ ਫੋਨ
ਬਸ ਬਸ
ਦੱਸਤਾ ਜੀ।
ਕਰਾਂਗੇ ਸਪੈਸ਼ਲ।
ਹੁਣ ਸਾਨੂੰ ਪਤਾ ਨਹੀਂ ਸੀ ਜੀ,
ਬਸ ਬਸ,
ਤੁਹਾਡਾ
ਤੁਹਾਨੂੰ ਦੱਸਿਆ ਨੀ ਗਾ ਜੀ।
ਕੋਈ ਗੱਲ ਨਹੀਂ, ਕੋਈ ਗੱਲ।
ਆਪਦਾ ਨੰਬਰ ਵੀ ਲੈ ਲਓ, ਤੁਹਾਡੇ ਆਪਦਾ ਜੀ।
ਇਹ 'ਚ ਲਿਖਤਾ ਸਾਰਾ ਕਾਰਡ 'ਚ, ਤੁਸੀਂ ਵਿੱਚ ਹੀ ਵਿੱਚ ਲਿਖਤਾ।
ਬਸ
ਤੁਸੀਂ ਜਾਓ ਆਰਾਮ ਨਾਲ ਆਪਣਾ ਇਲਾਜ ਕਰਾਓ, ਕੋਈ ਦਿੱਕਤ ਆਈ ਸਾਨੂੰ ਮਿਲ ਲਿਓ।
ਪਰਮਾਤਮਾ ਤੁਹਾਡੀ ਖਵਾਜੀ ਜਿੱਡੀ ਉਮਰ ਕਰੇ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ ਜੀ।
ਕੋਈ ਗੱਲ, ਕੋਈ ਗੱਲ, ਕੋਈ ਗੱਲ, ਮਾਲਕ ਸਭ ਦਾ ਭਲਾ ਕਰੇ,
ਮਹਾਮਾਈ ਐਨ ਬਖਸ਼ੇ।
ਹਾਂ।
ਕੋਈ ਸਭ ਦਾ ਭਲਾ ਕਰੇ ਪਰਮਾਤਮਾ। ਜਾਓ ਤੁਸੀਂ ਜਾਓ। Thank you ਭਾਜੀ, ਬਹੁਤ ਧੰਨਵਾਦ ਜੀ ਤੁਹਾਡਾ। ਇਹ ਵਿਚਾਰੇ 4 ਸਾਲ ਤੋਂ ਬਿਨਾਂ ਇਲਾਜ ਤੋਂ ਤੜਪ ਰਹੇ ਨੇ ਔਰ ਪੈਸੇ ਨਹੀਂ ਟ੍ਰੀਟਮੈਂਟ ਲਈ।
ਅੱਜ ਤਾਂ ਜਾਣੀ ਕਿ ਅਸੀਂ ਰੋਟੀ ਦੀ ਆਪ ਰੋਟੀ ਨਹੀਂ ਖਾਧੀ
ਕੱਲ੍ਹ ਦੀ ਤਾਂ ਜਮਾਂ ਹੀ ਜੀ ਅਸੀਂ।
ਮੈਂ ਵੀ ਇਹਨਾਂ ਨੂੰ ਨਹੀਂ ਜਾਣਦਾ,
ਹਾਂਜੀ।
ਤਿੰਨ ਦਿਨਾਂ
ਮੈਂ ਇਹਨਾਂ ਦਾ ਅੰਕਲ ਜੀ ਨਾਮ ਵੀ ਨਹੀਂ ਜਾਣਦਾ, ਇਹ ਸਿਰਫ ਇੱਥੇ ਸੇਵਾ ਕਰਨ ਆਏ ਨੇ। ਔਰ ਤੁਸੀਂ ਦੇਖੋ ਮਰੀਜ਼ ਵੀ ਤੁਸੀਂ,
ਤੋਂ।
ਹਾਂਜੀ।
ਡੋਨਰ ਵੀ, ਇਹ ਵੀ।
ਹਾਂਜੀ।
ਬੈਠੋ ਭਾਜੀ, ਬੈਠੋ,
ਲੈ ਫੜੋ।
3 ਸਾਲ ਹੋ ਗਏ ਰੋਟੀ ਦੀ, ਆਹ 3 ਦਿਨ ਹੋ ਗਏ।
ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇਗਾ, ਕੋਈ ਗੱਲ ਨਹੀਂ। ਬੈਠੋ ਭਾਜੀ, ਆ ਜਾਓ, ਆ ਜਾਓ, ਬੈਠੋ।